ਬ੍ਰਹਿਮੰਡ ਕਿਸ ਤਰ੍ਹਾਂ ਬਣਿਆ, ਆਓ ਜਾਣਦੇ ਹਾਂ ਪਹਿਲਾਂ ਵਿਗਿਆਨ ਦੇ ਪੱਖੋਂ ਤੇ ਫਿਰ ਗੁਰਬਾਣੀ ਗੁਰੂ ਦੇ ਪੱਖੋਂ ਜਾਣਦੇ ਹਾਂ। ਵਿਗਿਆਨ ਦੇ ਅਨੁਸਾਰ ਬ੍ਰਹਿਮੰਡ ਕੁਝ ਵੀ ਨਹੀਂ ਤੋਂ ਬਣਿਆ ਸੀ। ਵਿਗਿਆਨੀਆਂ ਦਾ ਮੰਨਣਾ ਹੈ ਕਿ ਸਾਰੇ ਪਦਾਰਥ, ਤਾਰੇ, ਗਲੈਕਸੀਆਂ ਇੱਕ ਵਾਰ ਇੱਕ ਬਹੁਤ ਹੀ ਗਰਮ ਸੰਘਣੇ ਪਦਾਰਥ ਵਿੱਚ ਕੇਂਦਰਿਤ ਸਨ। ਇਹ ਪਦਾਰਥ ਇੰਨੀ ਤੇਜ਼ੀ ਨਾਲ ਫੈਲਿਆ ਕਿ ਇੱਕ ਵੱਡੇ ਧਮਾਕੇ ਨਾਲ ਫਟ ਗਿਆ। ਅਜਿਹਾ ਕਰਨ ਨਾਲ ਇਹ ਠੰਡਾ ਹੋ ਗਿਆ। ਨਿਊਕਲੀਅਸ, ਫਿਰ ਪਰਮਾਣੂ ਅਤੇ ਅੰਤ ਵਿੱਚ ਬਹੁਤ ਬਾਅਦ ਵਿੱਚ ਗਲੈਕਸੀਆਂ, ਤਾਰੇ ਅਤੇ ਗ੍ਰਹਿ ਇਸ ਵਿੱਚੋਂ ਸੰਘਣੇ ਹੋਣ ਦੇ ਯੋਗ ਹੋ ਗਏ। ਵਿਗਿਆਨੀਆਂ ਦੇ ਅਨੁਸਾਰ ਬ੍ਰਹਿਮੰਡ ਇੱਕ ਖਲਾਅ ਤੋਂ ਬਾਹਰ ਆਇਆ ਸਾਰਾ ਬ੍ਰਹਿਮੰਡ ਸਿਰਫ ਕੁਝ ਵੀ ਨਹੀਂ ਹੋਣ ਦਾ ਪੁਨਰ ਪ੍ਰਗਟਾਵਾ ਕਰਦਾ ਹੈ। ਆਓ ਹੁਣ ਅਸੀਂ ਬ੍ਰਹਿਮੰਡ ਨੂੰ ਗੁਰਬਾਣੀ ਗੁਰੂ ਜੀ ਅਨੁਸਾਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਨਾਨਕ ਦੇਵ ਜੀ ਮਹਾਰਾਜ ਮਾਰੂ ਰਾਗ ਵਿੱਚ ਉਚਾਰਨ ਕਰਦੇ ਹਨ। ਅਰਬਦ ਨਰਬਦ ਧੁੰਧੂਕਾਰਾ, ਧਾਰਨ ਨਾ ਗਗਨਾ ਹੁਕਮ ਅਪਾਰਾ। ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁੰਨ ਸਮਾਧੀ ਲਗਾਈ ਦਾ। ਇਸ ਦੇ ਸਾਧ ਸੰਗਤ ਜੀ ਅਰਥ ਹਨ ਕਿ ਜਗਤ ਦੀ ਰਚਨਾ ਤੋਂ ਪਹਿਲਾਂ ਬੇਅੰਤ ਸਮਾਂ, ਜਿਸ ਦੀ ਗਿਣਤੀ ਦੇ ਵਾਸਤੇ ਅਰਬਦ ਨਰਬਦ ਲਫ਼ਜ਼ ਵੀ ਨਹੀਂ ਵਰਤੇ ਜਾ ਸਕਦੇ, ਐਸੀ ਘੁੱਪ ਹਨੇਰ ਦੀ ਹਾਲਤ ਸੀ। ਭਾਵ ਅਜਿਹੀ ਹਾਲਤ ਸੀ ਜਿਸ ਦੀ ਬਾਬਤ ਕੁਝ ਵੀ ਨਹੀਂ ਦੱਸਿਆ ਜਾ ਸਕਦਾ। ਤਦੋਂ ਨਾ ਧਰਤੀ ਸੀ, ਨਾ ਆਕਾਸ਼ ਸੀ ਅਤੇ ਨਾ ਹੀ ਕਿਤੇ ਬੇਅੰਤ ਪ੍ਰਭੂ ਦਾ ਹੁਕਮ ਚੱਲ ਰਿਹਾ ਸੀ। ਤਦੋਂ ਨਾ ਦਿਨ ਸੀ ਤੇ ਨਾ ਹੀ ਰਾਤ ਸੀ, ਨਾ ਚੰਦ ਸੀ, ਨਾ ਸੂਰਜ ਸੀ। ਤਦੋਂ ਪਰਮਾਤਮਾ ਆਪਣੇ ਆਪ ਵਿੱਚ ਹੀ ਮਾਨੋ ਐਸੀ ਸਮਾਧੀ ਲਾਈ ਬੈਠਾ ਸੀ, ਇਸ ਵਿੱਚ ਕੋਈ ਕਿਸੇ ਕਿਸਮ ਦਾ ਫੁਰਨਾ ਨਹੀਂ ਸੀ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਸਾਧ ਸੰਗਤ ਜੀ, ਇਸ ਦੇ ਅਰਥ ਹਨ, AkalPurakh ਨੇ ਆਪਣੇ ਹੁਕਮ ਨਾਲ ਸਾਰਾ ਸੰਸਾਰ ਬਣਾ ਦਿੱਤਾ। ਉਸ ਹੁਕਮ ਨਾਲ ਹੀ ਜ਼ਿੰਦਗੀ ਦੇ ਲੱਖਾਂ ਦਰਿਆ ਬਣ ਗਏ। ਸਾਚੇ ਤੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ। ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਨਿਰਮਲ ਮੈਲਾ ਨਾ ਥੀਏ, ਸ਼ਬਦ ਰਤੇ ਪਤ ਹੋਏ। ਉਸ ਨੂੰ ਇਹ ਯਕੀਨ ਬਣਿਆ ਰਹਿੰਦਾ ਹੈ ਕਿ ਪਰਮਾਤਮਾ ਤੋਂ ਸੂਖਮ ਤੱਤ ਪਵਨ ਬਣਿਆ, ਪਵਨ ਤੋਂ ਜਲ ਹੋਂਦ ਵਿੱਚ ਆਇਆ, ਜਲ ਤੋਂ ਸਾਰਾ ਜਗਤ ਰਚਿਆ ਗਿਆ ਤੇ ਇਸ ਰਚੇ ਸੰਸਾਰ ਦੇ ਹਰੇਕ ਘਟ ਵਿੱਚ ਪਰਮਾਤਮਾ ਦੀ ਜੋਤ ਸਮਾਈ ਹੋਈ ਹੈ।
ਸਰਗੁਣ ਨਿਰਗੁਣ ਨਿਰੰਕਾਰ ਸੁੰਨ ਸਮਾਧੀ ਆਪ, ਆਪਣਾ ਕੀਆ ਨਾਨਕਾ ਆਪੇ ਹੀ ਫਿਰ Jaap. ਨਿਰੰਕਾਰ ਭਾਵ ਆਕਾਰ ਰਹਿਤ AkalPurakh ਤ੍ਰਿਗੁਣੀ ਮਾਇਆ ਦਾ ਰੂਪ ਭਾਵ ਜਗਤ ਰੂਪ ਵੀ ਆਪ ਹੈ ਤੇ ਮਾਇਆ ਦੇ ਤਿੰਨਾਂ ਗੁਣਾਂ ਤੋਂ ਪਰੇ ਵੀ ਆਪ ਹੀ ਹੈ। ਅਫੁਰ ਅਵਸਥਾ ਵਿੱਚ ਟਿਕਿਆ ਹੋਇਆ ਵੀ ਆਪ ਹੈ। ਹੇ ਨਾਨਕ, ਇਹ ਸਾਰਾ ਜਗਤ ਪ੍ਰਭੂ ਨੇ ਆਪ ਹੀ ਸਿਰਜਿਆ ਹੈ ਤੇ ਜਗਤ ਦੇ ਜੀਵਾਂ ਵਿੱਚ ਬੈਠ ਕੇ ਆਪ ਹੀ ਆਪਣੇ ਆਪ ਨੂੰ ਯਾਦ ਕਰ ਰਿਹਾ ਹੈ। ਕਵਣ ਸੁ ਬੇਲਾ ਵਖਤ ਕਵਣ, ਕਵਣ ਤਿਥੀ ਕਵਣ ਵਾਰ, ਕਵਣ ਸਿ ਰੁੱਤੀ ਮਾਹ, ਕਵਣ ਜਿਤ ਹੋਇਆ ਆਕਾਰ। ਕਿਹੜਾ ਉਹ ਵੇਲਾ ਤੇ ਵਕਤ ਸੀ, ਕਿਹੜੀ ਤਿੱਥ ਸੀ, ਕਿਹੜਾ ਦਿਨ ਸੀ, ਕਿਹੜੀਆਂ ਉਹ ਰੁੱਤਾਂ ਸਨ ਤੇ ਕਿਹੜਾ ਉਹ ਮਹੀਨਾ ਸੀ ਜਦੋਂ ਇਹ ਸੰਸਾਰ ਬਣਿਆ। ਤਿਥੀ ਵਾਰ ਨਾ ਜੋਗੀ ਜਾਣੇ, ਰੁੱਤੀ ਮਾਹ ਨਾ ਕੋਈ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੇ ਸੋਈ। ਜਦੋਂ ਜਗਤ ਬਣਿਆ ਸੀ ਤਦੋਂ ਕਿਹੜੀ ਤਿੱਥ ਸੀ, ਕਿਹੜਾ ਵਾਰ ਸੀ, ਇਹ ਗੱਲ ਕੋਈ ਜੋਗੀ ਵੀ ਨਹੀਂ ਜਾਣਦਾ, ਕੋਈ ਮਨੁੱਖ ਨਹੀਂ ਦੱਸ ਸਕਦਾ ਕਿ ਕਦੋਂ ਕਿਹੜੀ ਰੁੱਤ ਸੀ ਅਤੇ ਕਿਹੜਾ ਮਹੀਨਾ ਸੀ ਜੋ ਸਿਰਜਣਹਾਰ ਇਸ ਜਗਤ ਨੂੰ ਪੈਦਾ ਕਰਦਾ ਹੈ। ਉਹ ਆਪ ਹੀ ਜਾਣਦਾ ਹੈ ਕਿ ਜਗਤ ਕਦੋਂ ਰਚਿਆ ਹੈ। ਪੰਚ ਤਤ ਸੁੰਨੇ ਪਰਗਾਸਾ, ਦੇ ਸੰਜੋਗੀ ਕਰਮ ਅਭਿਆਸਾ, ਬੁਰਾ ਭਲਾ ਦਿਓ ਮਸਤਕ ਲੀਖੇ, ਪਾਪ ਪੁੰਨ ਬੀਜੀਦਾ। ਪੰਜਾਂ ਤੱਤਾਂ ਤੋਂ ਬਣਿਆ ਇਹ ਮਨੁੱਖੀ ਸਰੀਰ ਨਿਰੋਲ ਪ੍ਰਭੂ ਦੇ ਆਪਣੇ ਆਪੇ ਤੋਂ ਹੀ ਪ੍ਰਗਟ ਹੋਇਆ ਹੈ। ਇਸ ਸਰੀਰ ਦੇ ਸੰਜੋਗ ਕਰਕੇ ਜੀਵ ਕਰਮਾਂ ਵਿੱਚ ਰੁੱਝ ਪੈਂਦਾ ਹੈ। ਪ੍ਰਭੂ ਦੇ ਹੁਕਮ ਅਨੁਸਾਰ ਹੀ ਜੀਵ ਦੇ ਚੰਗੇ ਤੇ ਮੰਦੇ ਕਰਮਾਂ ਦੇ ਸੰਸਕਾਰ ਉਸ ਦੇ ਮੱਥੇ ਤੇ ਲਿਖੇ ਜਾਂਦੇ ਹਨ। ਇਸ ਤਰ੍ਹਾਂ ਜੀਵ ਪਾਪ ਤੇ ਪੁੰਨ ਦੇ ਬੀਜ ਬੀਜਦਾ ਹੈ ਤੇ ਉਹਨਾਂ ਦਾ ਫਲ ਭੋਗਦਾ ਹੈ। ਪਤਾਲਾ ਪਤਾਲ ਲੱਖ ਅਗਾਸਾ ਆਗਾਸ, ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ। ਵੇਦ ਇੱਕ ਜ਼ਬਾਨ ਹੋ ਕੇ ਆਖਦੇ ਹਨ, ਪਤਾਲਾਂ ਦੇ ਹੇਠ ਹੋਰ ਲੱਖਾਂ ਪਤਾਲ ਹਨ ਅਤੇ ਆਕਾਸ਼ਾਂ ਦੇ ਉੱਤੇ ਲੱਖਾਂ ਆਕਾਸ਼ ਹਨ। ਬੇਅੰਤ ਰਿਸ਼ੀ ਮੁਨੀ ਇਹਨਾਂ ਦੇ ਅਖੀਰਲੇ ਪੰਨਿਆਂ ਦੀ ਭਾਲ ਕਰਕੇ ਥੱਕ ਗਏ ਹਨ, ਪਰ ਲੱਭ ਨਹੀਂ ਸਕੇ ਹਨ। ਸਹਸ 18 ਕਹਿਣ ਕਤੇਬਾਂ, ਅਸੂਲ ਇੱਕ ਧਾਤ, ਲੇਖਾ ਹੋਏ ਤਾਂ ਲਿਖੀਏ, ਲੇਖੇ ਹੋਏ ਬਿਨਾਸ਼। ਮੁਸਲਮਾਨ ਤੇ ਈਸਾਈ ਆਦਿਕ ਦੀਆਂ ਚਾਰੇ ਕਤੇਬਾਂ ਆਖਦੀਆਂ ਹਨ, ਕੁੱਲ 18,000 ਆਲਮ ਹਨ, ਜਿਨ੍ਹਾਂ ਦਾ ਮੁੱਢ ਇੱਕ AkalPurakh ਹੈ। ਪਰ ਸੱਚੀ ਗੱਲ ਤਾਂ ਇਹ ਹੈ ਕਿ ਸ਼ਬਦ ਹਜ਼ਾਰਾਂ ਤੇ ਲੱਖਾਂ ਵੀ ਕੁਦਰਤ ਦੀ ਗਿਣਤੀ ਵਿੱਚ ਵਰਤੇ ਨਹੀਂ ਜਾ ਸਕਦੇ। AkalPurakh ਦੀ ਕੁਦਰਤ ਲੇਖਾ ਤਦੋਂ ਹੀ ਲਿਖ ਸਕੀਦਾ ਹੈ ਜੇ ਲੇਖਾ ਹੋ ਹੀ ਸਕੇ। ਇਹ ਲੇਖਾ ਤਾਂ ਹੋ ਹੀ ਨਹੀਂ ਸਕਦਾ। ਲੇਖਾ ਕਰਦਿਆਂ ਕਰਦਿਆਂ ਲੇਖੇ ਦਾ ਖਾਤਮਾ ਹੋ ਜਾਂਦਾ ਹੈ, ਗਿਣਤੀ ਦੇ ਹਿੰਦਸੇ ਜੋ ਹਨ ਮੁੱਕ ਜਾਂਦੇ ਹਨ। ਜੋ ਇਸ ਲੇਖੇ ਨੂੰ ਸਾਧ ਸੰਗਤ ਜੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਹਦੇ ਆਪਣੇ ਸਵਾਸ ਖਤਮ ਹੋ ਜਾਂਦੇ ਹਨ, ਪਰ ਇਸ ਬ੍ਰਹਮੰਡ, ਇਸ ਕੁਦਰਤ, ਇਸ AkalPurakh, ਇਸ Universe ਦਾ ਕੋਈ ਅੰਤ ਨਹੀਂ ਹੈ। ਨਾਨਕ ਵੱਡਾ ਆਖੀਏ ਆਪੇ ਜਾਣੇ ਆਪ। ਹੇ ਨਾਨਕ, ਜਿਸ AkalPurakh ਨੂੰ ਸਾਰੇ ਜਗਤ ਵਿੱਚ ਵੱਡਾ ਆਖਿਆ ਜਾ ਰਿਹਾ ਹੈ, ਉਹ ਆਪ ਹੀ ਆਪਣੇ ਆਪ ਨੂੰ ਜਾਣਦਾ ਹੈ, ਉਹ ਆਪਣੀ ਵਡਿਆਈ ਆਪ ਹੀ ਜਾਣਦਾ ਹੈ। ਸੁੰਨੇ ਖਾਣੀ ਸੁੰਨੇ ਬਾਣੀ ਸੁੰਨੇ ਉਪਜੀ ਸੁੰਨ ਸਮਾਣੀ, ਉਤਪਤ ਚਲਤ ਕੀਆ ਸਿਰ ਕਰਤੇ ਬਿਸਮਾਦ ਸ਼ਬਦ ਦੇਖੀਏ ਦਾ। ਪ੍ਰਭੂ ਨਿਰੋਲ ਆਪਣੇ ਆਪ ਤੋਂ ਹੀ ਜੀਵ ਉਤਪਤੀ ਦੀਆਂ ਚਾਰ ਖਾਣੀਆਂ ਬਣਾਉਂਦਾ ਹੈ ਤੇ ਜੀਵਾਂ ਦੀਆਂ ਬਾਣੀਆਂ ਰਚਦਾ ਹੈ। ਉਸ ਦੇ ਨਿਰੋਲ ਆਪਣੇ ਆਪੇ ਤੋਂ ਹੀ ਸ੍ਰਿਸ਼ਟੀ ਪੈਦਾ ਹੁੰਦੀ ਹੈ ਤੇ ਉਸ ਦੇ ਆਪੇ ਵਿੱਚ ਹੀ ਸਮਾ ਜਾਂਦੀ ਹੈ। ਸਭ ਤੋਂ ਪਹਿਲਾਂ ਕਰਤਾਰ ਨੇ ਜਗਤ ਰਚਨਾ ਦਾ ਕੁਝ ਅਜਿਹਾ ਕੌਤਕ ਹੀ ਰਚਿਆ, ਜਿਵੇਂ ਧਰਤੀ ਵਿੱਚ ਬਨਸਪਤੀ ਆਪਣੇ ਆਪ ਉੱਗ ਪੈਂਦੀ ਹੈ, ਆਪਣੇ ਹੁਕਮ ਨਾਲ ਹੀ ਇਹ ਹੈਰਾਨ ਕਰਨ ਵਾਲਾ ਤਮਾਸ਼ਾ ਵਿਖਾ ਦਿੰਦਾ ਹੈ। ਸਾਧ ਸੰਗਤ ਜੀ, ਇਹ ਜੋ ਅਡੰਬਰ ਹੈ, ਇਹ ਜੋ ਜਗਤ ਤਮਾਸ਼ਾ ਹੈ, ਜੋ ਭਵਜਲ ਹੈ, ਇਸ ਵਿੱਚ ਇੱਕ ਧਰਤੀ ਜੋ ਹੈ ਉਹ ਧਰਮਸਾਲ ਬਣਾਈ ਗਈ ਹੈ, ਜਿਸ ਵਿੱਚ ਜੋ ਮਨ ਹੈ ਜੋਤ ਸਰੂਪ, ਉਹ ਇੱਕ ਮਨੁੱਖੀ ਦੇਹ ਜੋ ਅੰਨ ਮਾਸ ਦਾ ਪੁਤਲਾ ਹੈ, ਜੋ ਇੱਥੋਂ ਹੀ ਮਾਤਾ ਪਿਤਾ ਦੇ ਸੰਜੋਗ ਉਹਨਾਂ ਦੀ ਰਕਤ ਤੋਂ ਬਣਿਆ ਹੈ, ਉਸ ਵਿੱਚ ਇਸ ਨੂੰ ਪਾਇਆ ਜਾਂਦਾ ਹੈ AkalPurakh ਵੱਲੋਂ। ਤਾਂ ਉਹ ਫਿਰ ਅੰਤ ਵਿੱਚ ਉਸ AkalPurakh ਵਿੱਚ ਵਿਲੀਨ ਹੋ ਜਾਂਦਾ ਹੈ ਚੰਗੇ ਕਰਮਾਂ ਕਰਕੇ, ਪਰਮਾਤਮਾ ਨੂੰ ਜਾਣਨ ਕਰਕੇ। ਜਦੋਂ ਇਹ ਜੋਤ ਸਰੂਪੀ ਮਨ ਜੋ ਨਹੀਂ ਪਰਮਾਤਮਾ ਨੂੰ ਮੰਨਦਾ, ਭਟਕਦਾ ਹੈ, ਉਹ ਫਿਰ ਉਸ ਨੂੰ ਜੂਨਾਂ ਵਿੱਚ ਲੈ ਜਾਂਦਾ ਹੈ। ਇੱਥੇ ਲਾ ਅਟਰੈਕਸ਼ਨ ਜੋ ਹੈ ਕੰਮ ਕਰਦਾ ਹੈ। ਜਿਹੜਾ ਆਖਰੀ ਖਿਆਲ ਇਨਸਾਨ ਦੇ, ਮਨੁੱਖ ਦੇ ਮਨ ਵਿੱਚ ਆਉਂਦਾ ਹੈ ਅੰਤ ਸਮੇਂ ਜਦੋਂ ਸਵਾਸ ਖਤਮ ਹੁੰਦੇ ਹਨ, ਉਹ ਖਿਆਲ ਹੀ ਉਸ ਨੂੰ ਅਗਲੀ ਜੂਨ ਵਿੱਚ ਲੈ ਜਾਂਦਾ ਹੈ। ਇਸੇ ਕਰਕੇ ਗੁਰਬਾਣੀ ਗੁਰੂ ਜੀ ਨੇ ਸਾਨੂੰ ਵਾਰ-ਵਾਰ ਨਿਤਨੇਮ ਕਰਨ ਲਈ ਕਿਹਾ ਹੈ, ਵਾਰ-ਵਾਰ ਵਾਹਿਗੁਰੂ ਗੁਰੂ ਮੰਤਰ Jaap ਕਰਨ ਲਈ ਕਿਹਾ ਹੈ। ਜਦੋਂ ਅਸੀਂ ਵਾਰ-ਵਾਰ ਜਪਦੇ ਹਾਂ, ਮਨ ਵਿੱਚ ਇਦਾਂ ਵਸ ਜਾਂਦਾ ਹੈ ਕਿ ਆਖਰੀ ਟਾਈਮ ਤੇ ਵੀ ਵਾਹਿਗੁਰੂ ਦਾ ਨਾਮ ਹੀ ਆਵੇਗਾ ਤਾਂ ਉਸ ਵਿੱਚ ਵਿਲੀਨ ਹੋ ਜਾਵੇਗਾ ਮਨ, ਜੋਤ ਸਰੂਪ ਉਸ ਪ੍ਰਕਾਸ਼ ਵਿੱਚ ਹੀ ਵਿਲੀਨ ਹੋ ਜਾਵੇਗਾ ਜਿਸ ਦਾ ਕੋਈ ਅੰਤ ਨਹੀਂ ਹੈ। ਪਰ ਜਿਸ ਵਕਤ ਮਨ ਨਹੀਂ ਜਪਦਾ, ਮਨ ਭਟਕਦਾ ਹੈ, ਮਨ ਟਿਕਦਾ ਨਹੀਂ ਹੈ, ਤਾਂ ਫਿਰ ਮਨ ਦੇ ਵਿੱਚ ਜੋ ਪੈਸੇ ਦਾ ਖਿਆਲ ਆਉਂਦਾ ਹੈ ਤਾਂ ਉਹ ਸਰਪ ਜੂਨ ਵੱਲ ਵੱਧਦਾ ਹੈ। ਜਦੋਂ ਉਸ ਦੇ ਵਿੱਚ ਮਨ ਦੇ ਵਿੱਚ ਖਿਆਲ ਆਉਂਦਾ ਹੈ ਮੰਦਰ ਦਾ, ਘਰ ਦਾ, ਘਰ ਨੂੰ ਹੀ ਯਾਦ ਕਰਦਾ ਹੈ, ਤਾਂ ਫੇਰ ਉਹ ਭੂਤ ਪ੍ਰੇਤ ਦੀ ਜੂਨ ਵਿੱਚ ਪੈਂਦਾ ਹੈ। ਜੇਕਰ ਮਨੁੱਖ ਇਸਤਰੀ ਬੰਦੇ ਨੂੰ ਯਾਦ ਕਰੇ, ਆਪਣੇ ਪਤੀ ਨੂੰ ਜਾਂ ਪ੍ਰੇਮੀ ਨੂੰ, ਤਾਂ ਫੇਰ ਉਹ ਬੇਸਵਾ ਜੂਨ ਵਿੱਚ ਜਾਂਦੀ ਹੈ, ਜਾਂ ਬੰਦਾ ਵੀ ਜੋ ਹੈ ਉਹ ਇਸਤਰੀ ਨੂੰ ਯਾਦ ਕਰਦੇ ਹੋਏ ਮਰਦਾ ਹੈ ਤਾਂ ਬੇਸਵਾ ਜੂਨ ਵਿੱਚ ਪੈਂਦਾ ਹੈ। ਪਰ ਜੇਕਰ ਆਖਰੀ ਸਵਾਸ ਤੇ ਪਰਮਾਤਮਾ ਦਾ ਨਾਂ ਹੋਵੇ ਤਾਂ ਫੇਰ ਉਹ ਪਰਮਾਤਮਾ ਵਿੱਚ ਹੀ ਵਿਲੀਨ ਹੋ ਜਾਂਦਾ ਹੈ ਤੇ ਮੁਕਤੀ ਜੋ ਹੈ ਮਿਲ ਜਾਂਦੀ ਹੈ। ਸਾਧ ਸੰਗਤ ਜੀ, ਇਸ ਕਰਕੇ ਪਰਮਾਤਮਾ ਦਾ ਨਾਂ ਜਪਣਾ ਬਹੁਤ ਹੀ ਜ਼ਰੂਰੀ ਹੈ। ਇਹ ਲੋਕ ਪਰਲੋਕ ਵਿੱਚ ਸ਼ੋਭਾ ਤਾਂ ਦਿੰਦਾ ਹੀ ਦਿੰਦਾ ਹੈ, ਜੂਨਾਂ ਤੋਂ ਮੁਕਤੀ ਦਿੰਦਾ ਹੈ। 33 ਕਰੋੜ ਦੇਵੀ ਦੇਵਤੇ ਜੋ ਹਨ ਉਹ ਫੁੱਲ ਬਰਸਾਉਂਦੇ ਹਨ ਜਦੋਂ ਉਹ AkalPurakh ਮਹਾਰਾਜ ਸੱਚੇ ਪਾਤਸ਼ਾਹ ਇਸ ਸੁਰਤੀ ਨੂੰ ਵਿਆਹ ਕੇ ਲੈ ਕੇ ਜਾਂਦਾ ਹੈ। ਨਹੀਂ ਤਾਂ ਇਹ ਸੁਰਤੀ ਕੁਆਰੀ ਅਵਸਥਾ ਵਿੱਚ ਹੀ ਜੋ ਹੈ ਭਟਕਦੀ ਰਹਿੰਦੀ ਹੈ ਜੀਵ ਦੀ। ਅਸਲੀ ਵਿਆਹ ਜੋ ਹੈ ਉਹ AkalPurakh ਨਾਲ ਅੰਤ ਸਮੇਂ ਹੀ ਹੁੰਦਾ ਹੈ, ਜਦੋਂ ਮਨ ਪ੍ਰਕਾਸ਼ ਵਿੱਚ ਸਮਾ ਜਾਂਦਾ ਹੈ, ਉਸ AkalPurakh ਦੇ ਵਿੱਚ ਹੀ ਵਿਲੀਨ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ Khalsa, Waheguru Ji ਕੀ ਫਤਿਹ।